ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅਤੇ ਗਰਮੀ ਵਧਣ ਦਾ ਕਾਰਨ ਇਹ ਆ ਕਿ ਘਰਾਂ ਦੇ ਵਿੱਚ ਜਿਹੜੇ ਚਾਰ ਚਾਰ ਪੰਜ ਪੰਜ ਆਪਣੇ ਏ ਸੀ ਲੱਗ ਚੱਲਦੇ ਨੇ ਲਗਾਤਾਰ, ਉਹਨਾਂ ਦੀ ਹੀਟ ਆ ਜਿਹੜੀ ਉਹ ਕਿੱਥੇ ਜਾਣੀ ਆ। ਔਰ ਗੱਡੀਆਂ ਜਿਹੜੀਆਂ ਸੜਕਾਂ 'ਤੇ ਜਿਨ੍ਹਾਂ ਦੇ ਵਿੱਚ ਸਿਰਫ ਇੱਕ ਇੱਕ ਬੰਦਾ ਬੈਠਾ ਹੁੰਦਾ, ਜਦ ਕਿ ਉਹ ਬਾਈਕ 'ਤੇ, ਸਕੂਟਰ 'ਤੇ ਜਾ ਸਕਦਾ, ਉਹਨਾਂ ਦੀ ਗੱਡੀਆਂ ਦੀ ਹੀਟ ਉਹ ਕਿੱਥੇ ਜਾਣੀ ਹੈ। ਫਿਰ ਜਿਹੜੇ ਲਗਾਤਾਰ ਦਰੱਖਤ ਕੱਟੇ ਜਾ ਰਹੇ ਨੇ, ਦਰੱਖਤ ਲਾਉਣੇ ਬਹੁਤ ਜ਼ਰੂਰੀ ਆ। ਹਰ ਬੰਦੇ ਨੂੰ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ ਆ, ਹਰ ਇੱਕ ਬੰਦੇ ਨੂੰ। ਇਹ ਨੁਕਸਾਨ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ ਝੱਲਣਾ ਪੈਣਾ। ਆਪਣੇ ਲਈ ਨਹੀਂ ਤਾਂ ਆਪਣੇ ਬੱਚਿਆਂ ਵਾਸਤੇ ਸੋਚੋ, ਕੁਝ ਸੋਚੋ ਤਾਂ ਕੁਛ ਬਣੂਗਾ। ਬਸ ਇੰਨੀ ਬੇਨਤੀ ਹੈ ਜੀ ਤੁਹਾਡੇ ਅੱਗੇ। ਧੰਨਵਾਦ।